ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ 'ਚ। ਹੋਪ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗਾ। ਤਾਂ ਆਪਣੇ ਪਿੰਡ 'ਚ ਛਬੀਲ ਲੱਗੀ ਸੀ, ਤੁਸੀਂ ਦੇਖ ਸਕਦੇ ਹੋ ਬਹੁਤ ਲੋਕ ਸੇਵਾ ਕਰ ਰਹੇ ਆ। ਤਾਂ ਕੰਟੀਨਿਊ ਦੇਖੋ ਤੁਸੀਂ ਤੇ ਇੰਜੋਏ ਕਰੋ।
ਵਾਹਿਗੁਰੂ ਜੀ ਦੇ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿੰਡ ਹਿੰਮਤਪੁਰਾ ਦੇ ਵਿੱਚ ਅੱਜ ਛਬੀਲ ਲਾਈ ਹੈ ਮਿੱਠੇ ਪਾਣੀ ਦੀ। ਸਾਰੇ ਸੇਵਾਦਾਰ ਮੇਰੇ ਭਰਾ ਵੀਰ ਬੈਠੇ ਨੇ, ਸਾਰੇ ਚੰਗੀ ਤਰ੍ਹਾਂ ਸੇਵਾ ਕਰ ਰਹੇ ਨੇ। ਬਹੁਤ ਮਿਹਨਤ ਨਾਲ ਸਾਰੇ ਕੰਮ ਕਰ ਰਹੇ ਨੇ। ਸਾਰੇ ਆਉਣ ਜਾਣ ਵਾਲੇ ਮੇਰੇ ਸਾਥੀ ਹੈ ਜੋ ਆਉਣ ਜਾਣ ਸੜਕ ਰੋਡ ਦੇ ਉੱਤੇ, ਸਭ ਨੂੰ ਪਾਣੀ ਪਿਲਾ ਰਹੇ ਨੇ ਠੰਡਾ ਮਿੱਠਾ। ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਬਈ ਪਾਣੀ ਦੀ ਵਿਵਸਥਾ ਕਰੀ ਜਾਵੇ। ਹੁਣ ਨਹਿਰ ਬੰਦ ਹੈ, ਪਸ਼ੂਆਂ ਵਾਸਤੇ ਵੀ ਹੱਲ ਕਰਨਾ ਚਾਹੀਦਾ ਹੈ ਪਾਣੀ ਦਾ ਕਿਤੇ ਨਾ ਕਿਤੇ। ਫੋਟੋ
ਆ ਦੇਖ ਸਕਦੇ ਹੋ ਜੀ, ਬਹੁਤ ਜਣੇ ਆ, ਪਿੰਡ ਦਾ ਸਹਿਯੋਗ ਆ ਸਾਰਿਆਂ ਦਾ।
ਪ੍ਰੋਗਰਾਮ ਵੇਖੀ ਜਾਂਦੇ ਹੋ, ਇੱਥੇ ਆ ਕੇ ਪਾਣੀ ਪੀ ਕੇ ਜਾਣ।
ਆ ਬਾਈ ਵਿਨੋਦ ਕੁਮਾਰ ਆਪਣਾ।
ਹੱਥ ਜੋੜ ਕੇ ਆਹੀ ਬੇਨਤੀ ਹੈ ਵੀ ਜਿਹੜੇ ਵੀ ਵੀਰ ਸਾਡਾ ਪ੍ਰੋਗਰਾਮ ਵੇਖ ਰਹੇ ਹੈ, ਉਹ ਪਿੰਡ ਹਿੰਮਤਪੁਰਾ ਦੇ ਬੱਸ ਸਟੈਂਡ ਤੇ ਆਉਣ ਤੇ ਪਾਣੀ ਪੀ ਕੇ ਜਾਣ।
ਤੇ ਅੱਗੇ ਤੋਂ ਬਾਈ ਕੀ ਆਪਣੇ ਹੈਗੀ ਆ ਯੋਜਨਾ ਵੀ ਅੱਗੇ ਤੋਂ ਹਰ ਮਹੀਨੇ ਲਾਉਣ ਦੀ ਸਲਾਹ ਤੁਹਾਡੀ?
ਨਹੀਂ ਜੀ, ਹਰ ਹਫ਼ਤੇ ਬਾਈ ਜੀ।
ਅੱਛਾ, ਹਰ ਹਫ਼ਤੇ। ਠੀਕ ਹੈ ਜੀ, ਤਾਂ ਬਹੁਤ ਵਧੀਆ ਉਪਰਾਲਾ ਬਾਈ ਜੀ, ਤਾਂ ਸਾਰੇ ਪਿੰਡਾਂ ਨੂੰ ਕਰਨਾ ਚਾਹੀਦਾ।
ਇੱਥੇ ਅਸੀਂ ਹੁਣ ਯੋਜਨਾ ਬਣਾਈ ਹੈ ਜੀ ਵਾਟਰ ਕੂਲਰ ਲਾਉਣ ਦੀ।
But if I lay down and I play dead and I stay dead, maybe you'll get sick of being the monster out of my head, under my bed. Think you're something out of my nightmares, standing right there. But if I lay down and I play dead and I stay dead, then will you get bored of killing me?
Silhouettes of you are like a taunt. Never really know just what you want. With you I don't ever feel calm. I can feel the sweat inside my palms. Play with me like cats and a string. You don't understand the pain it brings. You don't ever wanna give me wings. You don't ever wanna set me free. You know I'm addicted to you, and it's twisted, you've been gifted with the evil voodoo. Got me coming back for more, even when I've been screwed. Dolls full of pins, pierce my heart straight through. I got issues in my head, I like you in my bed, but you keep me on.
ਜੀ ਇਹ ਸੇਵਾਦਾਰ ਆ ਬਾਈ ਹੋਰੀ, ਭਾਂਡੇ ਮਾਂਜ ਰਹੇ ਅੰਕਲ ਹੋਰੀ ਤੇ ਸੇਵਾ ਕਰ ਰਹੇ ਆ। ਕੁਝ ਕਹਿਣਾ ਚਾਹੋਗੇ ਅੰਕਲ ਜੀ?
ਸਤਿਗੁਰ ਕੀ ਸੇਵਾ ਸਫਲ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ।
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਜੀ, ਸਾਫ਼ ਪਾਣੀ ਦੇ ਵਿੱਚ ਹੀ ਭਾਂਡੇ ਕੱਢ ਕੇ ਪਾਏ।
ਪਰਮਾਤਮਾ ਨੇ ਭਾਂਡੇ ਮਾਂਜਣ ਦੀ ਲਾਈ ਏ।
ਸਹੀ ਗੱਲ ਹੈ ਜੀ, ਉਹੀ ਕਰਾਉਂਦਾ ਜੀ ਸੇਵਾ ਤਾਂ ਸਾਰਿਆਂ ਤੋਂ। ਆਪਾਂ ਕੌਣ ਹੁੰਨੇ ਜੀ ਕੁਝ ਕਰਨ ਵਾਲੇ।
ਸੇਵਾਦਾਰ ਨਾਲ ਗੱਲਬਾਤ ਕਰਦੇ ਹਾਂ। ਹਾਂ ਬਾਈ।
ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਹਿੰਮਤਪੁਰਾ ਦੇ ਵਿੱਚ ਹੀ ਛਬੀਲ ਲਾਈ ਗਈ ਹੈ ਪਾਣੀ ਦੀ। ਸੋ ਤੁਸੀਂ ਦੇਖ ਸਕਦੇ ਹੋ ਤੇ ਸਾਡਾ ਪਿੰਡ ਹੈ ਜਿਹੜਾ ਹਿੰਮਤਪੁਰਾ, ਉਹ ਸੀਤੋ ਰੋਡ ਤੋਂ ਸੰਗਰੀ ਰੋਡ ਦੇ ਵਿੱਚ ਪੈਂਦਾ ਹੈ। ਤੇ ਇੱਥੇ ਮਤਲਬ ਅਸੀਂ ਅੱਜ ਸੇਵਾਦਾਰਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਸੋ ਸਾਰੇ ਪਿੰਡਾਂ ਨੂੰ ਅਪੀਲ ਹੈ ਕਿ ਹੋ ਸਕੇ ਜਿੰਨਾ ਤਾਂ ਇਹ ਪੁੰਨ ਦਾ ਕੰਮ ਕੀਤਾ ਜਾਵੇ, ਤੇ ਤਾਂ ਕਿ ਮਤਲਬ ਲੰਘਦਾ ਟੱਪਦਾ ਜੋ ਵੀ ਹੈ, ਗਰਮੀ ਦੇ ਵਿੱਚ ਬਹੁਤ ਮਦਦ ਹੁੰਦੀ ਹੈ ਹਰੇਕ ਦੀ ਤੇ ਮਿਟਦੀ ਹੈ।
ਉੱਚੀ ਬੋਲ ਥੋੜਾ ਜਿਹਾ।
ਤੇ ਆਹ ਜਿਵੇਂ ਤੁਸੀਂ ਅੱਜ ਕੱਲ੍ਹ ਦੇਖ ਸਕਦੇ ਹੋ ਪਸ਼ੂ, ਅਵਾਰਾ ਪਸ਼ੂ ਜਿੰਨੇ ਫਿਰਦੇ ਅੱਜ ਕੱਲ੍ਹ, ਸੋ ਇਹਨਾਂ ਲਈ ਵੀ ਬੇਨਤੀ ਹੈ ਕਿ ਕੁਛ ਨਾ ਕੁਛ ਇੰਤਜ਼ਾਮ ਕੀਤਾ ਜਾਵੇ। ਸਰਕਾਰ ਵੱਲੋਂ ਕੋਈ ਸ਼ੈਲਟਰ ਪ੍ਰੋਵਾਈਡ ਜਾਂ ਘਰਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਪਾਣੀ, ਹਾਂ ਬਿਲਕੁਲ, ਇਹਨਾਂ ਨੂੰ ਵੀ ਘਰਾਂ 'ਚ ਵੀ ਪਾਣੀ ਪਿਆ ਸਕਦਾ ਬੰਦਾ ਤੇ ਜਾਂ ਨਹਿਰ ਦੇ ਵਿੱਚ ਜਾਂ ਛੱਪੜ ਦੇ ਵਿੱਚ ਪਾਣੀ ਪਿਆ ਸਕਦਾ।
ਹਾਂ ਵੀ ਜਿਵੇਂ ਬੰਦਿਆਂ ਨੂੰ ਤਾਂ ਆਪਾਂ ਪਾਣੀ ਪਿਆ ਦਿੰਦੇ ਹਾਂ, ਛਬੀਲ ਲਾ ਕੇ ਇਹਨਾਂ ਨੂੰ ਔਖਾ, ਨਹਿਰ ਵੀ ਬੰਦੀ ਹੈ ਜਿਵੇਂ ਹੁਣ।
ਤੇ ਜੀ ਸਾਰੇ ਜਣਿਆਂ ਨੂੰ ਅਪੀਲ ਹੈ ਕਿ ਇਹ ਮਤਲਬ ਐਕਸ਼ਨ ਲਿੱਤਾ ਜਾਵੇ ਤੇ ਹਰੇਕ ਪਿੰਡ ਦੇ ਵਿੱਚ ਛਬੀਲ ਲਾਈ ਜਾਵੇ ਤਾਂ ਕਿ ਜੋ ਰਾਹਗੀਰਾਂ ਨੂੰ ਬਹੁਤ ਜ਼ਿਆਦਾ ਮਦਦ ਹੋਵੇ।
ਵੀ ਪਿੰਡ ਦੇ ਲੋਕ ਆ ਪਹਿਲਾਂ ਲੱਗੇ ਪਏ ਆ, ਬਾਈ ਹੋਰਾਂ ਨੇ ਕੱਲ੍ਹ ਦਾ ਉਪਰਾਲਾ ਕੀਤਾ ਸਾਰਿਆਂ ਨੇ ਰਲ ਮਿਲ ਕੇ ਇਕਜੁੱਟ ਹੋ ਕੇ, ਤੇ ਹਰੇਕ ਪਿੰਡ 'ਚ ਯੂਥ ਆ ਜਿਹੜਾ ਉਹੀ ਕਰ ਸਕਦਾ, ਮਤਲਬ ਕਰੇ ਹਨਾ।
ਬਿਲਕੁਲ ਜੀ, ਹਾਂਜੀ ਹਾਂਜੀ, ਸੇਵਾਦਾਰ ਬਹੁਤ ਜ਼ਿਆਦਾ ਇਕੱਠੇ ਹੋਏ ਆ ਇੱਥੇ, ਕਿਉਂਕਿ ਹਰੇਕ ਦੇ ਵਿੱਚ ਇਕਾਗਰਤਾ ਹੈਗੀ ਬਹੁਤ ਜ਼ਿਆਦਾ ਤੇ ਹਰੇਕ ਹੀ ਮਤਲਬ ਪਹਿਲ ਦਿੰਦਾ ਇਸ ਚੀਜ਼ ਨੂੰ ਕਿ ਜਿੰਨੀ ਸੇਵਾ ਹੋ ਸਕੇ ਉਨੀ ਵਧੀਆ।
ਹਾਂ ਹਾਂ ਹਾਂ
ਤੇ ਆਹ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਜੋ ਸਾਡੇ ਬਾਈ ਨੂੰ ਵੀ ਮਦਦ ਮਿਲੇ ਚੈਨਲ ਤੋਂ ਤੇ ਲੋਕਾਂ ਦੇ ਵਿੱਚ ਆਹ ਨੇਕ ਕੰਮ ਕਰਨ ਦੀ ਮਤਲਬ ਜਨੂਨ।
ਵੀ ਜਾਗਰੂਕਤਾ ਫੈਲੇ।
ਤੇ ਜੀ ਚੈਨਲ ਦਾ ਨਾਮ ਹੈ Sukhman Singh Sidhu ਤੇ ਜਰੂਰ ਸਬਸਕ੍ਰਾਈਬ ਕਰ ਲਿਓ ਤੁਸੀਂ। ਤੇ ਇਹਦੇ ਵਿੱਚ ਫਨੀ ਵੀਡੀਓ ਤੇ ਐਂਟਰਟੇਨਮੈਂਟ ਪਰਪਸ ਲਈ ਤੇ ਜਿੰਨੇ ਵੀ ਕੋਈ ਇਨਫੋਰਮੇਟਿਵ ਵੀਡੀਓਜ਼ ਹੈ ਉਹ ਅਸੀਂ ਸਾਰੇ ਪਾਉਂਦੇ ਹਾਂ। ਸੋ ਸਾਰਿਆਂ ਨੂੰ ਅਪੀਲ ਹੈ ਕਿ ਸਬਸਕ੍ਰਾਈਬ ਕਰ
ਤੇ ਅੱਗੇ ਤੋਂ ਬਈ ਕੋਸ਼ਿਸ਼ ਵੀ ਰਹੂਗੀ ਵੀ ਹੋਰ ਵੀ ਕੰਟੈਂਟ ਲੱਭ ਕੇ ਅਸੀਂ ਕਰ ਰਹੇ ਹਾਂ ਪਿੰਡ ਚੋਂ, ਮਤਲਬ ਮੁੰਡੇ ਇਕੱਠੇ ਹੋਣ, ਹੋਰ ਹੋਣ।
ਜਿੰਨੇ ਵੀ ਕੋਈ ਨੇਕ ਕੰਮ ਜਾਂ ਜਿਹੜਾ ਵੀ ਅਸੀਂ ਕੰਮ ਕਰਾਂਗੇ ਪਿੰਡ ਦੇ ਵਿੱਚ ਤੁਹਾਨੂੰ ਪਹਿਲਾਂ ਦਿਖਾਇਆ ਜਾਊਗਾ।
ਹਾਂ ਗਾਇਜ਼, ਇਹੀ ਸੀ ਅੱਜ ਦਾ ਵਲੌਗ ਤੇ ਤੁਹਾਨੂੰ ਦੱਸਣਾ ਹੀ ਸੀ ਵੀ ਸਾਡੇ ਪਿੰਡ 'ਚ ਇਹਨਾਂ ਨੇ ਉਪਰਾਲਾ ਕੀਤਾ ਲੋਕਾਂ ਨੇ, ਤਾਂ ਬਹੁਤ ਵਧੀਆ ਕੰਮ ਆ, ਹਰੇਕ ਪਿੰਡ 'ਚ ਕਰਨਾ ਚਾਹੀਦਾ ਕੀ ਹੋਣੀ ਆ ਹਨਾ। ਪਰ ਬਾਈ ਹੋਰਾਂ ਨੇ ਹੈਲਪ ਕੀਤੀ ਆ, ਹੋਰਾਂ ਨੇ, ਪਿੰਡ ਦੇ ਲੋਕਾਂ ਨੇ ਕੰਮ ਕੀਤਾ, ਹੋਰ ਇੱਕ ਪਿੰਡ 'ਚ ਕੀਤਾ ਜਾਵੇ, ਪਸ਼ੂਆਂ ਬਾਰੇ ਵੀ ਸੋਚਿਆ ਜਾਵੇ। ਤਾਂ ਲਾਸਟ 'ਚ ਇਹੀ ਆ ਵੀ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਹੋਰ ਵੀਡੀਓ ਦੇਖਣ ਲਈ। ਤੇ ਅਸੀਂ ਬਣਾ ਰਹੇ ਹਾਂ ਪ੍ਰੋਗਰਾਮ ਹੋਰ ਪੰਜ ਸੱਤ ਮੁੰਡੇ ਇਕੱਠੇ ਹੋ ਕੇ ਵੀ ਐਡ ਹੋਰ ਮਤਲਬ ਕੀਤਾ ਜਾਵੇ ਕੰਟੈਂਟ ਕੋਈ ਵਧੀਆ ਇਨਫੋਰਮੇਟਿਵ। ਤਾਂ ਇਹ ਸੀ ਗਾਇਜ਼ ਅੱਜ ਦਾ vlog. Thank you so much for watching.